ਅੱਜ ਆਪਾਂ ਡਿਸਕਸ ਕਰਾਂਗੇ ਸਰਵਾਈਕਲ ਦੇ ਲਈ ਤੁਸੀਂ ਕਿਹੜੀਆਂ ਐਕਸਰਸਾਈਜ਼ ਆ ਜਿਹੜੀਆਂ ਘਰ ਦੇ ਵਿੱਚ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਘੱਟ ਕਰ ਸਕਦੇ ਆ। ਜ਼ਿਆਦਾਤਰ ਦੇਖਿਆ ਜਾਵੇ ਤਾਂ ਹਰੇਕ ਪਰਸਨ ਇਸ ਪ੍ਰੋਬਲਮ ਨਾਲ ਸਾਹਮਣਾ ਕਰਨਾ ਪੈ ਰਿਹਾ, ਜਾਂ ਫਿਰ ਸਟੂਡੈਂਟ ਆ, ਜਾਂ ਕੋਈ ਆਫਿਸ ਵਰਕ ਵਾਲਾ, ਜਾਂ ਕੋਈ ਫਿਰ ਵਰਕਿੰਗ ਪਰਸਨ ਆ ਜਿਨ੍ਹਾਂ ਦਾ ਪੋਸਚਰ ਗਲਤ ਹੁੰਦਾ, ਪੋਜੀਸ਼ਨ ਗਲਤ ਹੁੰਦੀ ਆ, ਜਾਂ ਫਿਰ ਕੋਈ ਐਕਸੀਡੈਂਟਲੀ ਪ੍ਰੋਬਲਮ ਆਉਂਦੀ ਹੈ, ਸੱਟ ਲੱਗਣ ਕਰਕੇ ਉਹਨਾਂ ਨੂੰ ਇਸ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ। ਸਰਵਾਈਕਲ ਦੀ ਪ੍ਰੋਬਲਮ ਨਾਲ, ਯਾਨੀ ਕਿ ਗਰਦਨ ਦੀ ਪ੍ਰੋਬਲਮ ਨਾਲ ਆਪਣੇ ਕਈ ਤਰ੍ਹਾਂ ਦੇ ਸਿੰਪਟਮ ਹੁੰਦੇ ਆ। ਹਰੇਕ ਪਰਸਨ ਨੂੰ ਅਲੱਗ-ਅਲੱਗ ਸਿੰਪਟਮ ਹੁੰਦੇ ਆ। ਇਸ ਦੇ ਨਾਲ ਤੁਹਾਨੂੰ ਚੱਕਰ ਵੀ ਆ ਸਕਦੇ ਆ, ਗਰਦਨ ਦੇ ਵਿੱਚ ਦਰਦ ਵੀ ਰਹਿ ਸਕਦਾ, ਬਾਂਹ 'ਚ ਵੀ ਦਰਦ ਆ ਸਕਦਾ, ਤੁਹਾਡੀ ਛਾਤੀ 'ਚ ਵੀ ਦਰਦ ਆ ਸਕਦਾ, ਪਿੱਛੇ ਆਪਣੇ ਸ਼ੋਲਡਰ ਬਲੇਡ ਜਾਂ ਮੋਰਾਂ ਦੇ ਵਿੱਚ ਵੀ ਦਰਦ ਹੋ ਸਕਦਾ, ਤੁਹਾਡਾ ਸਿਰ ਹੈਵੀ ਰਹਿ ਸਕਦਾ, ਭਾਰਾ ਰਹਿ ਸਕਦਾ, ਯਾਨੀ ਕਿ ਤੁਹਾਡੇ ਹੈਡੇਕ ਵੀ ਹੋ ਸਕਦੀ ਆ ਇਸ ਪ੍ਰੋਬਲਮ ਕਰਕੇ। ਹੁਣ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਇਹ ਸਰਵਾਈਕਲ ਦੀ ਪ੍ਰੋਬਲਮ ਆ। ਉਹ ਜ਼ਿਆਦਾਤਰ ਪੇਸ਼ੈਂਟ ਜਿਵੇਂ ਸਾਡੇ ਕੋਲੇ ਆਉਂਦੇ ਆ, ਉਹ ਸਾਈਕੈਟ੍ਰਿਕ ਦੀਆਂ ਮੈਡੀਸਨਸ ਖਾ ਰਹੇ ਆ, ਜਿਸ ਦੇ ਨਾਲ ਉਹਨਾਂ ਦਾ ਮਾਈਂਡ ਆ ਹੋਰ ਡਿਪਰੈਸ ਹੁੰਦਾ। ਉਹ ਇੰਨੀ ਘੱਟ ਏਜ ਦੇ ਵਿੱਚ ਯਾਨੀ ਕਿ ਮੈਡੀਸਨ ਖਾਣ ਨਾਲ ਉਹਨਾਂ ਨੂੰ ਸਾਈਡ ਇਫੈਕਟ ਜ਼ਿਆਦਾ ਹੁੰਦੇ ਆ। ਇਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਜੇ ਤੁਹਾਡੀ ਗਰਦਨ ਦੀ ਪ੍ਰੋਬਲਮ ਆ, ਜੇ ਤੁਹਾਡੀ ਸਰਵਾਈਕਲ ਦੀ ਪ੍ਰੋਬਲਮ ਆ, ਉਸ ਨੂੰ ਐਕਸਰਸਾਈਜ਼ ਕਰਕੇ ਤੁਸੀਂ ਘਰ ਦੇ ਵਿੱਚ ਹੀ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਇਦਾਂ ਬੈੱਡ ਤੇ ਪੈਣਾ, ਜੋ ਤੁਹਾਡਾ ਬੈੱਡ ਦਾ ਕਾਰਨਰ ਆ ਉਸ ਤੇ ਤੁਸੀਂ ਗਰਦਨ ਨੂੰ ਇਦਾਂ ਨੀਚੇ ਨੂੰ ਲਮਕਾ ਕੇ ਰੱਖਣਾ। ਜੋ ਤੁਹਾਡੇ ਸ਼ੋਲਡਰ ਆ, ਮੋਢੇ ਆ, ਉਹ ਤੁਹਾਡੇ ਬਿਲਕੁਲ ਕਾਰਨਰ ਤੇ ਹੋਣਗੇ। ਇਦਾਂ ਤੁਸੀਂ ਦਿਨ ਦੇ ਵਿੱਚ ਦੋ ਵਾਰੀ ਇਦਾਂ ਪੈ ਸਕਦੇ ਆ। ਇਦਾਂ ਤੁਸੀਂ ਕਰਨ ਦੇ ਨਾਲ ਤੁਹਾਨੂੰ ਬਹੁਤ ਰਿਲੈਕਸ ਫੀਲ ਹੋਊਗਾ, ਜੋ ਤੁਹਾਡੀ ਗਰਦਨ ਤੇ ਸਟ੍ਰੈਸ ਪੈ ਰਿਹਾ ਉਹ ਘਟਣਾ ਸਟਾਰਟ ਹੋ ਜਾਊਗਾ। ਹੁਣ ਜੇ ਕਿਸੇ ਨੂੰ ਇਹ ਇਦਾਂ ਕਰਨ ਦੇ ਨਾਲ ਜੇ ਕਿਸੇ ਨੂੰ ਪ੍ਰੋਬਲਮ ਵੱਧਦੀ ਹੈ ਤਾਂ ਉਹ ਐਕਸਰਸਾਈਜ਼ ਨਾ ਕਰਨ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਸਟ੍ਰੈਚਿੰਗ ਕਰਨੀ ਹੈ ਆਪਣੀ ਗਰਦਨ ਦੀ, ਯਾਨੀ ਕਿ ਆਪਣੇ ਹੱਥ ਦੇ ਨਾਲ ਆਪਣੀ ਗਰਦਨ ਨੂੰ ਆਪੋਜ਼ਿਟ ਪੋਜੀਸ਼ਨ ਦੇ ਵਿੱਚ ਇਦਾਂ ਸਟ੍ਰੈਚ ਕਰਕੇ ਰੱਖਣਾ। ਇਦਾਂ ਤੁਸੀਂ 10 ਸਕਿੰਟ ਲਈ ਹੋਲਡ ਰੱਖਣਾ। ਫਿਰ ਤੁਸੀਂ ਇਦਾਂ ਆਪਣੇ ਦੂਸਰੇ ਹੈਂਡ ਦੇ ਨਾਲ ਦੂਸਰੀ ਸਾਈਡ ਇਦਾਂ ਸਟ੍ਰੈਚ ਕਰਨੀ ਹੈ। ਇਦਾਂ ਵੀ ਤੁਸੀਂ 10 ਸੈਕਿੰਡ ਲਈ ਹੋਲਡ ਰੱਖਣਾ। ਇਦਾਂ ਤੁਸੀਂ ਐਕਸਰਸਾਈਜ਼ ਦੀਆਂ 15 ਰੈਪੀਟੀਸ਼ਨ ਕਰਨੀ ਆ। ਫਿਰ ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੇ ਦੋਨੇ ਹੱਥਾਂ ਦੇ ਨਾਲ ਇਦਾਂ ਤੁਸੀਂ ਪਿੱਛੇ ਸਟ੍ਰੈਸ ਪਾਉਣਾ। ਗਰਦਨ ਤੁਹਾਡੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ। ਦੋਨੇ ਹੱਥਾਂ ਦੇ ਨਾਲ ਇਦਾਂ ਤੁਸੀਂ ਪਿੱਛੇ ਪ੍ਰੈਸ਼ਰ ਪਾਉਣਾ, ਯਾਨੀ ਕਿ ਦਬਾ ਕੇ ਰੱਖਣਾ ਆਪਣੀ ਗਰਦਨ ਤੇ। ਇਦਾਂ ਤੁਸੀਂ 5 ਸੈਕਿੰਡ ਲਈ ਹੋਲਡ ਰੱਖੋ, ਇਦਾਂ ਫੇਰ ਢਿੱਲਾ ਛੱਡੋ, ਇਦਾਂ ਫੇਰ ਤੁਸੀਂ 5 ਸੈਕਿੰਡ ਲਈ ਹੋਲਡ ਰੱਖੋ। ਪੂਰੇ ਪ੍ਰੈਸ਼ਰ ਦੇ ਨਾਲ ਇਦਾਂ ਹੀ ਐਕਸਰਸਾਈਜ਼ ਕਰਨੀ ਆ। ਇਹ ਵੀ ਤੁਸੀਂ 10 ਰੈਪੀਟੀਸ਼ਨ ਕਰ ਸਕਦੇ ਆ। ਇਦਾਂ ਫੇਰ ਸੇਮ ਤੁਸੀਂ ਦੋਨੇ ਹੱਥਾਂ ਨੂੰ, ਆਪਣੀ ਗਰਦਨ ਤੁਹਾਡੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ, ਦੋਨੇ ਹੱਥਾਂ ਨੂੰ ਆਪਣੇ ਮੱਥੇ ਦੇ ਉੱਪਰ ਰੱਖਣਾ। ਇਦਾਂ ਫਿਰ ਤੁਸੀਂ ਪੂਰਾ ਪ੍ਰੈਸ਼ਰ ਪਾ ਕੇ ਰੱਖਣਾ, ਇਦਾਂ ਦਬਾ ਰੱਖਣਾ, ਫਿਰ 5 ਸੈਕਿੰਡ ਲਈ ਹੋਲਡ, ਫਿਰ ਢਿੱਲਾ ਤੇ ਫਿਰ ਢਿੱਲਾ ਛੱਡੋ। ਫਿਰ ਤੁਸੀਂ ਇਦਾਂ ਦੋਨੇ ਹੱਥਾਂ ਦੇ ਨਾਲ ਪ੍ਰੈਸ਼ਰ ਪਾ ਕੇ ਰੱਖੋ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੇ ਦੋਨੇ ਹੱਥਾਂ ਨੂੰ ਆਪਣੇ ਮੋਢਿਆਂ ਦੇ ਉੱਪਰ ਇਸ ਪੋਜੀਸ਼ਨ ਵਿੱਚ ਰੱਖਣਾ ਤੇ ਆਪਣੀਆਂ ਬਾਹਾਂ ਨੂੰ ਇਦਾਂ ਅੰਦਰ ਨੂੰ ਰੋਟੇਟ ਕਰਨਾ, ਯਾਨੀ ਕਿ ਕਲੋਕਵਾਈਜ਼ ਇਦਾਂ ਮੂਵਮੈਂਟ ਕਰਨੀ ਆ। ਇਸ ਦੇ ਨਾਲ ਤੁਹਾਡੇ ਜੋ ਮਸਲ ਆ ਉਹ ਸਟ੍ਰੈਚ ਹੋਣਗੇ, ਉਹ ਮਜ਼ਬੂਤ ਹੋਣਗੇ। ਇਦਾਂ ਸੇਮ ਤੁਸੀਂ ਇਦਾਂ ਫਿਰ ਬਾਹਰ ਨੂੰ ਕਰਨੀ ਆ। ਇਹ ਐਕਸਰਸਾਈਜ਼ ਪਹਿਲਾਂ ਤੁਸੀਂ ਅੰਦਰ ਨੂੰ ਕੀਤੀ ਸੀ, ਹੁਣ ਤੁਸੀਂ ਐਂਟੀ ਕਲੋਕਵਾਈਜ਼ ਇਦਾਂ ਰੈਪੀਟੀਸ਼ਨ ਕਰਨੀ ਆ। ਜਿੰਨੀ ਕੁ ਤੁਹਾਡੀ ਮੂਵਮੈਂਟ ਹੁੰਦੀ ਆ, ਉਨੀ ਕੁ ਤੁਸੀਂ ਕਰ ਸਕਦੇ ਹੋ। ਜੇ ਤੁਹਾਡੀ ਇਦਾਂ ਕੂਹਣੀਆਂ ਨਹੀਂ, ਐਲਬੋ ਕੂਹਣੀਆਂ ਨਹੀਂ ਨੇੜ ਨੂੰ ਆਉਂਦੀਆਂ, ਤਾਂ ਜਿੰਨੀ ਕੁ ਤੁਸੀਂ ਇਦਾਂ ਕਰ ਸਕਦੇ ਹੋ, ਯਾਨੀ ਕਿ ਆਪਣੀ ਸ਼ੋਲਡਰ ਦੀ ਮੂਵਮੈਂਟ ਆ, ਉਨੀ ਕਰ ਸਕਦੇ ਹੋ। ਇਦਾਂ ਤੁਸੀਂ 10-10 ਰੈਪੀਟੀਸ਼ਨ ਕਰ ਸਕਦੇ ਹੋ। ਹੁਣ ਤੁਸੀਂ ਦੇਖੋਗੇ, ਜੇ ਇਹ ਐਕਸਰਸਾਈਜ਼ ਤੁਸੀਂ ਲਗਾਤਾਰ ਘਰ ਦੇ ਵਿੱਚ ਕਰੋਗੇ, ਤੁਹਾਡੀ ਜੋ ਗਰਦਨ ਦੇ ਵਿੱਚ ਦਰਦ ਆ, ਸਟਿਫਨੈਸ ਆ, ਅਕੜਾਅ ਜਾਂ ਤੁਹਾਡੇ ਪਿੱਛੇ ਸ਼ੋਲਡਰ ਦਾ ਵਿੱਚ ਦਰਦ ਰਹਿ ਰਿਹਾ, ਤਾਂ ਉਹ ਘਟਣਾ ਸਟਾਰਟ ਹੋ ਜਾਊਗਾ। ਇਸ ਦੇ ਨਾਲ ਤੁਹਾਡੀ ਜੋ ਸਵੈਲਿੰਗ ਆ, ਉਹ ਵੀ ਹੌਲੀ-ਹੌਲੀ ਘਟਣਾ ਸਟਾਰਟ ਹੋ ਜਾਊਗੀ। ਇਸ ਦੇ ਲਈ ਤੁਸੀਂ ਇਹ ਐਕਸਰਸਾਈਜ਼ ਲਗਾਤਾਰ 10 ਦਿਨ ਕਰੋ, ਤਾਂ ਤੁਸੀਂ ਦੇਖੋਗੇ ਪਹਿਲੇ ਦਿਨ ਹੀ ਤੁਹਾਡੀ ਜੋ ਪ੍ਰੋਬਲਮ ਆ, ਤੁਸੀਂ ਕਾਫੀ ਰਿਲੈਕਸ ਫੀਲ ਕਰੋਗੇ। ਜੋ ਤੁਹਾਡੀ ਗਰਦਨ ਤੇ ਸਟ੍ਰੈਸ ਪੈ ਰਿਹਾ, ਉਹ ਕਾਫੀ ਘੱਟ ਹੋ ਜਾਊਗਾ। ਇਸ ਤੋਂ ਬਿਨਾਂ ਜੇ ਕੋਈ ਪੇਸ਼ੈਂਟ ਟ੍ਰੀਟਮੈਂਟ ਲੈਣਾ ਚਾਹੁੰਦਾ, ਤਾਂ ਸਾਡੇ ਸੁਖਮਨੀ ਸੇਖੋਂ ਕੇਅਰ ਸੈਂਟਰ ਵਿਜ਼ਿਟ ਕਰਕੇ ਵੀ ਟ੍ਰੀਟਮੈਂਟ ਲੈ ਸਕਦਾ ਤੇ ਆਪਣੀ ਇਸ ਪ੍ਰੋਬਲਮ ਨੂੰ ਘੱਟ ਕਰ ਸਕਦਾ, ਜਾਂ ਸਾਡੇ ਨੀਚੇ ਦਿੱਤੇ ਨੰਬਰ ਤੇ ਕੰਟੈਕਟ ਕਰਕੇ ਕੋਈ ਵੀ ਜਾਣਕਾਰੀ ਆਪਣੀ ਪ੍ਰੋਬਲਮ ਦੇ ਰਿਲੇਟਡ ਲੈ ਸਕਦਾ।